ਗਿਆਨੀ ਦਿੱਤ ਸਿੰਘ ਪ੍ਰਤੀਨਿਧੀ ਖਾਲਸਾ ਦੀਵਾਨ ਪੰਜਾਬ ਦੇ ਵੱਲੋਂ ਗਿਆਨੀ ਦਿੱਤ ਸਿੰਘ ਜੀ ਦੇ 174ਵੇਂ ਜਨਮ ਦਿਨ ਨੂੰ ਸਮਰਪਿਤ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਸੈਮੀਨਾਰ ਕਰਵਾਇਆ ਗਿਆ। ਇਹ ਸੈਮੀਨਾਰ ਇੰਜੀਨੀਅਰ ਸੁਰਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ। ਇਸ ਸੈਮੀਨਾਰ ਦੇ ਵਿੱਚ ਵੱਖ-ਵੱਖ ਬੁੱਧੀਜੀਵੀਆਂ ਦੇ ਵੱਲੋਂ ਗਿਆਨੀ ਦਿੱਤ ਸਿੰਘ ਜੀ ਦੇ ਕਾਰਜਾਂ ਤੇ ਸਮੀਖਿਆ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਸੁਰਿੰਦਰ ਸਿੰਘ ਅਤੇ ਐਡਵੋਕੇਟ ਧਰਮਿੰਦਰ ਸਿੰਘ ਲਾਂਬਾ ਨੇ ਕਿਹਾ ਕਿ ਸੰਸਥਾ ਦੇ ਵਿੱਚ ਗਿਆਨੀ ਦਿੱਤ ਸਿੰਘ ਜੀ ਦੇ ਨਾਮ ਤੇ ਸਿਲਾਈ ਸੈਂਟਰ ਤੇ ਕੰਪਿਊਟਰ ਸੈਂਟਰ ਖੋਲ੍ਹਣ ਬਾਰੇ ਵਿਚਾਰਾਂ ਕੀਤੀਆਂ ਗਈਆਂ ਹਨ। ਉਹਨਾਂ ਇਹ ਵੀ ਦੱਸਿਆ ਕਿ ਗਿਆਨੀ ਦਿੱਤ ਸਿੰਘ ਫਾਊਂਡੇਸ਼ਨ ਦੇ ਵੱਲੋਂ ਦਿੱਲੀ ਵਿੱਚ ਫਤਿਹ ਦਿਵਸ ਵਿੱਚ ਸ਼ਾਮਲ ਹੋਣ ਲਈ 11 ਮੈਂਬਰੀ ਕਮੇਟੀ ਰਵਾਨਾ ਹੋਵੇਗੀ। ਸਟੇਜ ਸਕੱਤਰ ਦੀ ਭੂਮਿਕਾ ਸਵਰਨ ਸਿੰਘ ਮੁਸਤਫਾਬਾਦ, ਭਗਤ ਸਿੰਘ ਪੰਜ ਕੋਹਾ ਨੇ ਨਿਭਾਈ। ਸਮੁੱਚੀ ਸੰਗਤ ਦਾ ਜਸਪਾਲ ਸਿੰਘ ਤਾਨ ਵੱਲੋਂ ਧੰਨਵਾਦ ਕੀਤਾ ਗਿਆ।
ਜੀ ਲਾਂਬਾ ਸਾਹਿਬ, ਤੁਸੀਂ ਗੁਰਦਿੱਤ ਸਿੰਘ ਜੀ, ਗਿਆਨੀ ਗੁਰਦਿੱਤ ਸਿੰਘ ਜੀ ਬਾਰੇ ਕੁਝ ਚਾਨਣਾ ਪਾਓ।
ਅੱਜ ਖਾਲਸਾ ਬੁੰਗਾ ਫਤਿਹਗੜ੍ਹ ਸਾਹਿਬ ਵਿਖੇ ਗਿਆਨੀ ਦਿੱਤ ਸਿੰਘ ਪ੍ਰਤੀਨਿਧ ਖਾਲਸਾ ਦੀਵਾਨ ਵੱਲੋਂ ਗਿਆਨੀ ਦਿੱਤ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਇੱਕ ਸੈਮੀਨਾਰ ਕਰਾਇਆ ਗਿਆ, ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਮੇਨ ਵਰਕਰ ਹੈ ਉਹਨਾਂ ਨੂੰ ਬੁਲਾਇਆ ਤੇ ਗਿਆਨੀ ਜੀ ਦੇ ਜੀਵਨ ਬਾਰੇ ਚਰਚਾਵਾਂ ਹੋਈਆਂ ਤੇ ਉਹਨਾਂ ਦਾ ਜੋ ਉਹਨਾਂ ਨੇ ਕਿਤਾਬਾਂ ਲਿਖੀਆਂ ਉਹਨਾਂ ਬਾਰੇ ਗੱਲਬਾਤ ਹੋਈ ਹੈ। ਤੇ ਉਹਨਾਂ ਨੇ ਆਪਣੀ ਲਾਈਫ 'ਚ 72 ਕਿਤਾਬਾਂ ਲਿਖੀਆਂ, ਜੋ ਕਿ ਬਹੁਤ ਹੀ ਵਡਮੁੱਲੀਆਂ ਨੇ, ਤੇ ਉਹਨਾਂ ਚੋਂ 42 ਕਿਤਾਬਾਂ ਪਬਲਿਸ਼ ਜਿਹੜੀਆਂ ਹੈਗੀਆਂ ਦੁਬਾਰਾ ਹੋ ਰਹੀਆਂ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਾਕੀਆਂ ਦੇ ਖਰੜੇ ਵੀ ਮਿਲ ਜਾਣ ਤੇ ਉਹਨਾਂ ਨੂੰ ਅਸੀਂ ਦੁਬਾਰਾ ਰੀਪਬਲਿਸ਼ ਕਰਾਈਏ, ਤਾਂ ਕਿ ਇੱਕ ਸਿਮਰਤੀ ਗ੍ਰੰਥ ਹੈ, ਉਹਨੂੰ ਵੀ ਅਸੀਂ ਟਰਾਈ ਕਰ ਰਹੇ ਹਾਂ ਵੀ ਉਹਦਾ ਖਰੜਾ ਲਿਆ ਕੇ ਉਹਨੂੰ ਅਸੀਂ ਜਨਸਧਾਰਨ ਤੱਕ ਪਹੁੰਚਾਈਏ, ਕਿਉਂਕਿ ਜਿਹੜਾ ਅੱਜ ਦਾ ਦੌਰ ਹੈ ਸਿੱਖੀ ਦਾ, ਲੋਕ ਪਤਿਤ ਪੁਣੇ ਕੰਨੀ ਜਾ ਰਹੇ ਨੇ, ਨਸ਼ੇ ਕੰਨੀ ਜਾ ਰਹੇ ਨੇ, ਤੇ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਿੱਖੀ ਦੀ ਅਸਲੀ ਫਿਲਾਸਫੀ ਕੀ ਹੈ। ਸਿੱਖੀ 'ਚ ਜਿਹੜਾ ਜਾਤ ਪਾਤ ਆ ਗਈ ਹੈ, ਮਤਲਬ ਹੋਰ ਨਸ਼ਾ ਆ ਗਿਆ, ਕੁਰੀਤੀਆਂ ਆ ਗਈਆਂ, ਉਹਦਾ ਇਲਾਜ ਇਹੀ ਹੈ ਕਿ ਗਿਆਨੀ ਦਿੱਤ ਸਿੰਘ ਦੀਆਂ ਜੋ ਲਿਖਤਾਂ ਹੈ ਉਹ ਲੋਕਾਂ ਤੱਕ ਪਹੁੰਚਣ, ਉਹ ਲੋਕ ਉਹਨਾਂ ਨੂੰ ਪੜ੍ਹਨ ਤੇ ਜਾਗਰੂਕ ਹੋਣ, ਜਾਗਰੂਕ ਹੋ ਕੇ ਸਿੱਖੀ ਨਾਲ ਜੁੜਨ, ਕਿਉਂਕਿ ਸਿੱਖ ਧਰਮ ਇੱਕ ਇਹੋ ਜਿਹਾ ਸੈਕੂਲਰ ਧਰਮ ਹੈ ਜਿਹੜਾ ਕਿ ਸਭ ਤੋਂ ਜ਼ਿਆਦਾ ਮਾਡਰਨ ਹੈ ਤੇ ਉਰੇ ਸਾਰਿਆਂ ਲਈ ਦਰਵਾਜ਼ੇ ਸਿੱਖੀ 'ਚ ਖੁੱਲ੍ਹੇ ਨੇ। ਅੱਜ ਉਹਨਾਂ ਦੀਆਂ ਹੀ ਅਸੀਂ ਚਰਚਾਵਾਂ ਕੀਤੀਆਂ। ਗਿਆਨੀ ਦਿੱਤ ਸਿੰਘ ਦਾ ਜੋ ਫਿਲਾਸਫੀ ਹੈ ਉਹ ਗੁਰੂ ਗ੍ਰੰਥ ਸਾਹਿਬ ਵਾਲੀ ਹੀ ਫਿਲਾਸਫੀ ਹੈ, ਤੇ ਉਦੋਂ ਵੀ ਰੂੜੀਵਾਦੀ ਲੋਕਾਂ ਨੇ ਜਾਂ ਮਸੰਦਾਂ ਨੇ ਸਿੱਖੀ ਦਾ ਘਾਣ ਕੀਤਾ ਸੀ। ਅੱਜ ਵੀ ਉਵੇਂ ਹੀ ਡੇਰਾਵਾਦ ਤੇ ਜਿਹੜਾ ਕੱਟੜਵਾਦ ਹੈ, ਉਹ ਸਿੱਖੀ ਨੂੰ ਢਾਹ ਲਾ ਰਿਹਾ ਹੈ ਤੇ ਅੱਜ ਬਹੁਤ ਲੋੜ ਹੈ ਗਿਆਨੀ ਦਿੱਤ ਸਿੰਘ ਨੇ ਜੋ ਸਾਨੂੰ ਰਸਤਾ ਦਿਖਾਇਆ ਉਹ 'ਤੇ ਚੱਲਣ ਦਾ। ਤੇ ਉਹਨਾਂ ਨੇ ਉਸ ਸਮੇਂ ਵਿੱਚ ਵੀ ਖਾਲਸਾ ਕਾਲਜ ਖੋਲ੍ਹ ਕੇ, ਖਾਲਸਾ ਸਕੂਲ ਖੋਲ੍ਹ ਕੇ ਐਜੂਕੇਸ਼ਨ ਤੇ ਧਿਆਨ ਦਿੱਤਾ। ਅੱਜ ਵੀ ਸਾਨੂੰ ਮਿਆਰੀ ਸਿੱਖਿਆ ਜਿਹੜੀ ਉਹਦਾ ਧਿਆਨ ਰੱਖਣਾ ਪਊਗਾ ਤੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਸਿੱਖੀ ਦੇ ਨਾਲ ਸਾਨੂੰ ਜੋੜਨਾ ਹੋਊਗਾ। ਉਹਦੇ ਨਾਲ ਹੀ ਅਸੀਂ ਆਪਣੀ ਸਿੱਖੀ ਨੂੰ ਬੁਲੰਦੀਆਂ ਤੱਕ ਲਿਜਾ ਸਕਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਜੀਨੀਅਰ ਸਿੰਦਰ ਸਿੰਘ, ਪ੍ਰਧਾਨ ਗਿਆਨੀ ਦਿੱਤ ਸਿੰਘ ਫਾਊਂਡੇਸ਼ਨ। ਬੀਬੀ ਜੀ ਨੇ ਜੋ ਸਵਾਲ ਕੀਤਾ ਕਿ ਇਹਨਾਂ ਦਾ ਜਨਮ 21 ਅਪ੍ਰੈਲ 1850 ਨੂੰ ਪਿੰਡ ਅਨੰਦਪੁਰ ਕਲੌੜ ਵਿਖੇ ਹੋਇਆ। ਉੱਥੇ ਇਹ ਬਚਪਨ ਵਿੱਚ ਥੋੜ੍ਹਾ ਸਮਾਂ ਰਹੇ, ਉਸ ਤੋਂ ਬਾਅਦ ਲਾਹੌਰ ਚਲੇ ਗਏ। ਲਾਹੌਰ ਜਾ ਕੇ ਇਹਨਾਂ ਨੇ ਉੱਚ ਵਿੱਦਿਆ ਪ੍ਰਾਪਤ ਕੀਤੀ ਤੇ ਉੱਥੇ ਜਾ ਕੇ ਇਹਨਾਂ ਦਾ ਮੇਲ ਪ੍ਰੋਫੈਸਰ ਰਣਜੀਤ ਸਿੰਘ ਉਹਨਾਂ ਨਾਲ ਹੋਇਆ। ਸਿੰਘ ਸਭਾ ਲਹਿਰ ਬਣਾਈ। ਜਿਵੇਂ ਕਿ ਪਹਿਲਾਂ ਦੱਸਿਆ ਲੰਬਾ ਸਾਹਿਬ ਨੇ ਕਿ ਕੌਮ ਦੇ ਵਿੱਚ ਜੋ ਕੁਰੀਤੀਆਂ ਚੱਲ ਰਹੀਆਂ ਸਨ, ਉਹਨਾਂ ਨੂੰ ਆਪਣੀਆਂ ਲਿਖਤਾਂ ਦੇ ਰਾਹੀਂ ਕੌਮ ਨੂੰ ਜਿਹੜੀ ਹੈ ਨਵੀਂ ਸੇਧ ਦਿੱਤੀ ਅਤੇ ਵਿੱਦਿਆ ਪ੍ਰਸਾਰ ਦੇ ਲਈ ਉਹਨਾਂ ਨੇ ਬਹੁਤ ਯਤਨ ਕੀਤੇ। ਇਸ ਤੋਂ ਇਲਾਵਾ ਹੋਰ ਵੀ ਜੋ ਵੱਖ-ਵੱਖ ਖੇਤਰਾਂ ਦੇ ਵਿੱਚ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ ਹੈ, ਉਹ ਅਮਿੱਟ ਯਾਦਾਂ ਛੱਡ ਕੇ 6 ਸਤੰਬਰ 1901 ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ। ਉਹਨਾਂ ਦੀ ਯਾਦ ਦੇ ਵਿੱਚ ਬਣੀਆਂ ਹੋਈਆਂ ਸੰਸਥਾਵਾਂ ਵੱਲੋਂ ਗਿਆਨੀ ਦਿੱਤ ਸਿੰਘ ਪ੍ਰਤੀਨਿਧੀ ਖਾਲਸਾ ਦੀਵਾਨ ਤੇ ਗਿਆਨੀ ਦਿੱਤ ਸਿੰਘ ਫਾਊਂਡੇਸ਼ਨ ਵੱਲੋਂ ਅੱਜ ਸਾਂਝੇ ਤੌਰ ਤੇ ਇੱਥੇ ਇੱਕ ਸਮਾਗਮ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਆਲੇ ਦੁਆਲੇ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ। ਵੱਖ-ਵੱਖ ਵਿਦਵਾਨਾਂ ਨੇ ਪਰਚੇ ਪੜ੍ਹੇ ਹਨ ਅਤੇ ਉਹਨਾਂ ਨੂੰ ਅੱਜ ਇੱਕ ਮਹਾਨ ਵਿਦਵਾਨ ਦੇ ਵਿੱਚ ਯਾਦ ਕੀਤਾ ਗਿਆ। ਇਸ ਤੋਂ ਇਲਾਵਾ ਅੱਜ ਇੱਥੇ ਇਹ ਵੀ ਫੈਸਲਾ ਕੀਤਾ ਗਿਆ ਕਿ 241ਵਾਂ ਦਿੱਲੀ ਫਤਿਹ ਦਿਵਸ, ਜੋ ਕਿ ਦਿੱਲੀ ਵਿਖੇ ਲਾਲ ਕਿਲ੍ਹੇ ਦੇ ਮੈਦਾਨ ਵਿੱਚ ਮਨਾਇਆ ਜਾ ਰਿਹਾ ਹੈ, ਉਸ ਵਿੱਚ ਸ਼ਮੂਲੀਅਤ ਕਰਨ ਲਈ ਗਿਆਨੀ ਦਿੱਤ ਸਿੰਘ ਫਾਊਂਡੇਸ਼ਨ ਵੱਲੋਂ ਇੱਕ ਹੰਭਲਾ ਮਾਰਿਆ ਗਿਆ ਹੈ। 27, 28 ਤਰੀਕ ਨੂੰ ਉੱਥੇ ਜੋ ਫਤਿਹ ਦਿਵਸ ਮਨਾਇਆ ਜਾ ਰਿਹਾ, ਉਹਦੇ ਵਿੱਚ ਸੰਗਤਾਂ ਇੱਥੋਂ ਅਰਦਾਸ ਕਰਕੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਚੱਲਣਗੀਆਂ ਅਤੇ 29 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਆਗਮਨ ਪੁਰਬ ਹੈ, ਉਹਨੂੰ ਮਨਾ ਕੇ 29 ਤਰੀਕ ਨੂੰ ਵਾਪਸ ਆਉਣਗੀਆਂ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਰੇਲਵੇ ਫਤਿਹਗੜ੍ਹ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮਨਾਇਆ ਗਿਆ, ਜਿਸ ਵਿੱਚ ਸੈਮੀਨਾਰ ਕੀਤਾ ਗਿਆ। ਭਗਤ ਸਿੰਘ ਸਰਵਾਲੀ ਜੀ ਨੇ ਵਿਸ਼ੇਸ਼ ਪਰਚਾ ਪੜ੍ਹਿਆ। ਗਿਆਨੀ ਦਿੱਤ ਸਿੰਘ ਫਾਊਂਡੇਸ਼ਨ ਦੇ ਪ੍ਰਧਾਨ ਇੰਜੀਨੀਅਰ ਸੁਰਿੰਦਰ ਸਿੰਘ ਸ਼ਾਮਲ ਹੋਏ। ਧਰਮਿੰਦਰ ਸਿੰਘ ਲਾਂਬਾ, ਰਾਜਵਿੰਦਰ ਭੱਲਮਜਰਾ, ਗੁਰਮੀਤ ਸਿੰਘ ਜੀ ਇੰਸਪੈਕਟਰ, ਸੁਰਜਣ ਸਿੰਘ ਜੀ ਰੋਪੜ, ਗੁਰਦੇਵ ਸਿੰਘ ਜੀ ਲੁਧਿਆਣਾ, ਬਹੁਤ ਸਾਰੀਆਂ ਸ਼ਖਸੀਅਤਾਂ ਅਲੱਗ-ਅਲੱਗ ਨਗਰਾਂ ਤੋਂ, ਪਿੰਡਾਂ ਤੋਂ ਪਹੁੰਚੀਆਂ ਨੇ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। 174ਵੀਂ ਜਨਮ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ। ਸੈਮੀਨਾਰ ਦੇ ਵਿੱਚ ਗਿਆਨੀ ਦਿੱਤ ਸਿੰਘ ਦੀ ਸੋਚ ਦੇ ਉੱਪਰ ਚੱਲਣ ਦਾ ਸੰਕਲਪ ਲਿਆ ਗਿਆ ਤੇ ਇਸ ਦੇ ਵਿੱਚ ਗਿਆਨੀ ਦਿੱਤ ਸਿੰਘ ਜਿਹੜੀ ਸੰਸਥਾ ਹੈ, ਇਹਦੇ ਵਿੱਚ ਸਿਲਾਈ ਕਢਾਈ ਸੈਂਟਰ ਤੇ ਕੰਪਿਊਟਰ ਸੈਂਟਰ ਚਲਾਉਣ ਦਾ ਤਹੱਈਆ ਕੀਤਾ ਤੇ ਕਿਤਾਬਾਂ ਜਿਹੜੀਆਂ ਨੇ ਉਹਦਾ ਕਿਤਾਬਚਾ ਜਿਹੜਾ ਅਸੀਂ ਹੋਰ ਵੰਡ ਕੇ ਪਿੰਡਾਂ ਦੇ ਵਿੱਚ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਅਸੀਂ ਇਹ ਕਾਰਜ ਪਹਿਲਾਂ ਵੀ ਆਰੰਭੇ ਸੀ, ਦੁਬਾਰਾ ਫਿਰ ਅੱਜ ਨਿਰਣਾ ਕੀਤਾ ਗਿਆ ਵੀ ਇਹ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਇਹ ਕਿਤਾਬਾਂ ਪਿੰਡ-ਪਿੰਡ ਪਹੁੰਚਾਈਆਂ ਜਾਣ ਤੇ ਗਿਆਨੀ ਦਿੱਤ ਸਿੰਘ ਜਿਹੜੀ ਸੋਚ ਹੈ ਉਹ ਪਿੰਡ-ਪਿੰਡ ਪਹੁੰਚੀ ਜਾਵੇ, ਸਿੱਖੀ ਪ੍ਰਫੁੱਲਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।